ਜੀ, ਹੁਣ WhatsApp ਤੇ ਦੋ ਨਵੇਂ ਕਮਾਲ ਦੇ ਫੀਚਰ ਆਏ ਨੇ। ਇੱਕ ਤਾਂ ਸਟੇਟਸ ਵਾਸਤੇ ਆਇਆ ਤਾਂ ਦੂਜਾ ਚੈਟ ਵਾਸਤੇ ਆਇਆ, ਜਿਹੜਾ ਕਿ ਬੜੇ ਜ਼ਬਰਦਸਤ ਫੀਚਰ। ਜਿਹੜੇ ਫੀਚਰ ਆ, ਸਭ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਆਓ ਤੁਹਾਨੂੰ ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ।
ਜੀ, ਸਭ ਤੋਂ ਪਹਿਲਾਂ ਆਪਾਂ ਪਲੇ ਸਟੋਰ ਤੇ ਜਾ ਕੇ ਆਪਣਾ WhatsApp ਹੈ ਜਿਹੜਾ ਉਹਨੂੰ ਅਪਡੇਟ ਕਰਨਾ। ਅਪਡੇਟ ਕਰਨ ਤੋਂ ਬਾਅਦ ਕੀ ਕਰਨਾ, ਜਿੱਦਾਂ ਹੁਣ ਮੰਨ ਲਓ ਇੱਥੇ ਆਪਾਂ ਗਏ, ਜਿੱਥੋਂ ਸਟੇਟਸ ਵਗੈਰਾ ਲਾਉਂਦੇ, ਇੱਥੇ ਕਲਿੱਕ ਕਰਨਾ ਆਪਾਂ। ਕਲਿੱਕ ਕਰਨ ਤੋਂ ਬਾਅਦ ਇੱਥੇ ਆਪਣੇ ਮਤਲਬ ਕੋਈ ਵੀ ਫੋਟੋ ਵਗੈਰਾ ਲੈਣੀ, ਜਿੱਦਾਂ ਹੁਣ ਮੰਨ ਲਾ ਮੈਂ ਆਹ ਫੋਟੋ ਲੈ ਲਈ ਆ। ਲੈਣ ਤੋਂ ਬਾਅਦ ਕੀ ਕਰਨਾ, ਤੁਸੀਂ ਦੇਖ ਸਕਦੇ ਉੱਪਰ ਇੱਕ ਇੱਥੇ ਗਾਣੇ ਗੂਣੇ ਲਾਉਣ ਲਈ ਹੁੰਦਾ, ਆਪਾਂ ਦੇਖਿਆ ਨਾ ਮਿਊਜ਼ਿਕ ਦਾ ਤੇ ਨਾਲ ਕ੍ਰੌਪ ਦਾ, ਤੇ ਇੱਧਰ ਤੁਸੀਂ ਗੱਭੇ ਦੇਖ ਸਕਦੇ ਇੱਕ ਸਟੀਕਰ ਦਾ, ਇੱਥੇ ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਇੱਥੇ ਬਹੁਤ ਸਾਰੀਆਂ ਆਪਸ਼ਨ ਆ ਗਈਆਂ, ਜਿੱਦਾਂ ਮਤਲਬ ਲੋਕੇਸ਼ਨ, ਐਡ your photo ਹੈ ਨਾ, ਮਿਊਜ਼ਿਕ। ਤਾਂ ਮਤਲਬ ਇੱਕ ਨਵੀਂ ਚੀਜ਼ ਹੈ ਇਹਦੇ 'ਚ ਕੁਐਸਚਨ। ਤੁਸੀਂ ਦੇਖ ਸਕਦੇ, ਤੁਸੀਂ ਦੇਖੋ, ਚੈੱਕ ਕਰੋ, ਚੈੱਕ ਕਰਕੇ ਮੈਨੂੰ ਕਮੈਂਟ ਕਰਕੇ ਦੱਸੋ ਵੀ ਤੁਹਾਨੂੰ ਇਹ ਮਿਲ ਗਿਆ। ਤਾਂ ਆਪਾਂ ਕੀ ਕਰਨਾ, ਇੱਥੇ ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਹੁਣ ਮੰਨ ਲਾ ਇੱਥੇ ਆਪਾਂ ਕੁਛ ਵੀ ਲਿਖ ਦਿੰਦਾ, ਜਿੱਦਾਂ ਮੈਂ ਮੰਨ ਲਾ ਮੈਂ ਲਿਖ ਦਿੱਤਾ ਵੀ ਹਾਂਜੀ ਕਿੱਦਾਂ ਦੀ ਲੱਗੀ ਜੀ ਫੋਟੋ, ਇੱਦਾਂ ਲਿਖਤਾ। ਲਿਖਣ ਤੋਂ ਬਾਅਦ ਇੱਥੇ ਆਪਾਂ ਡਨ ਕਰ ਦੇਣਾ। ਡਨ ਕਰਨ ਤੋਂ ਬਾਅਦ ਇਹਨੂੰ ਸੈੱਟ ਵੀ ਆਪਾਂ ਜਿੱਦਾਂ ਮਰਜ਼ੀ ਇੱਥੇ ਕਰ ਸਕਦੇ ਹਾਂ। ਇੱਥੋਂ ਸਟੇਟਸ ਲਾਉਣ ਤੋਂ ਬਾਅਦ ਤਾਂ ਹੁਣ ਮੈਂ ਤੁਹਾਨੂੰ ਇੱਧਰਲੇ ਫੋਨ ਦੇ ਵਿੱਚ ਦਿਖਾਉਂਦਾ ਵੀ ਸਟੇਟਸ ਕਿੱਦਾਂ ਦਾ ਲੱਗਣਾ ਹੈ। ਤਾਂ ਆਪਾਂ ਕੀ ਕਰਨਾ ਹੈ, ਇੱਥੇ ਆਪਾਂ ਅਪਡੇਟ 'ਤੇ ਗਏ, ਜਿੱਦਾਂ ਇੱਥੇ ਸਟੇਟਸ 'ਤੇ ਆ ਗਏ। ਸਟੇਟਸ 'ਤੇ ਆਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਇੱਥੇ ਆ ਗਿਆ, ਥੱਲੇ ਕੀ ਲਿਖਿਆ ਰਿਸਪੌਂਸ, ਇੱਥੇ ਆਪਾਂ ਕਲਿੱਕ ਕਰਨਾ। ਰਿਸਪੌਂਸ 'ਤੇ ਕਲਿੱਕ ਕਰਨ ਤੋਂ ਬਾਅਦ ਆਪਾਂ ਕੀ ਕਰਨਾ, ਇੱਥੇ ਮਤਲਬ ਕੁਛ ਵੀ ਕਮੈਂਟ ਕਰ ਦੇਣਾ, ਜਿੱਦਾਂ ਮਤਲਬ ਲਿਖਤਾ ਇੱਥੇ ਮੈਂ ਨਾਈਸ ਲਿਖ ਦਿੱਤਾ ਹੈ ਨਾ। ਨਾਈਸ ਲਿਖਣ ਤੋਂ ਬਾਅਦ ਇੱਥੇ ਮੈਂ ਸੈਂਡ ਕਰ ਦਿੱਤਾ ਆ। ਜਿੱਦਾਂ ਹੁਣ ਮੈਂ ਇੱਥੋਂ ਸੈਂਡ ਕੀਤਾ, ਸੈਂਡ ਕਰਨ ਤੋਂ ਬਾਅਦ ਹੁਣ ਮੈਂ ਇੱਧਰ ਆਪਣੇ ਫੋਨ ਦੇ ਵਿੱਚ ਆ ਗਿਆ। ਆ ਕੇ ਹੁਣ ਮੈਂ ਦੇਖਣਾ ਵੀ ਕਿੱਦਾਂ ਦਾ ਮਤਲਬ ਲੱਗਦਾ ਦੇਖਣ ਨੂੰ। ਜਿੱਦਾਂ ਇੱਥੇ ਆ ਗਿਆ, ਆਉਣ ਤੋਂ ਬਾਅਦ ਇੱਥੇ ਸਟੇਟਸ 'ਤੇ ਕਲਿੱਕ ਕੀਤਾ। ਕਰਨ ਤੋਂ ਬਾਅਦ ਉੱਪਰ ਤੁਸੀਂ ਦੇਖ ਸਕਦੇ ਆ ਦੋ ਵਿਊ ਤੇ ਮਤਲਬ ਨਾਲ ਵੀ ਇੱਕ ਬੰਦੇ ਨੇ ਜੋ ਵੀ ਰਿਐਕਟ ਕੀਤਾ ਨਾ, ਵੀ ਕਮੈਂਟ ਵਗੈਰਾ ਕੀਤਾ, ਇੱਥੇ ਆਪਾਂ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਇੱਦਾਂ ਤੁਸੀਂ ਦੇਖ ਸਕਦੇ ਜਿੱਦਾਂ ਇੱਥੇ ਕਲਿੱਕ ਕਰਨਾ, ਥੱਲੇ ਆ ਗਿਆ। ਥੱਲੇ ਆਉਣ ਤੋਂ ਬਾਅਦ ਇੱਥੇ ਆਪਾਂ ਕਲਿੱਕ ਕੀਤਾ। ਕਰਨ ਤੋਂ ਬਾਅਦ ਦੇਖੋ ਤੁਸੀਂ ਉੱਧਰ ਮੈਂ ਲਿਖਿਆ ਸੀਗਾ ਨਾ ਨਾਈਸ, ਤਾਂ ਮਤਲਬ ਜੋ ਉਹਨੇ ਨਾਈਸ ਲਿਖਿਆ ਤੇ ਇਹਨੂੰ ਆਪਾਂ ਐਡ ਵੀ ਕਰ ਸਕਦੇ ਇੱਦਾਂ ਸਟੇਟਸ 'ਤੇ ਆਪਣੇ, ਹੈ ਨਾ। ਜੇਕਰ ਤੁਸੀਂ ਲਾਉਣਾ ਹੈ ਵੀ ਕੀ ਲੈ ਕੇ ਭੇਜਿਆ ਜੋ ਕਮੈਂਟ ਕੀਤਾ, ਤਾਂ ਮਤਲਬ ਉੱਧਰ ਵੀ ਤੁਸੀਂ ਲਾ ਸਕਦੇ ਆ। ਦੂਸਰਾ ਫੀਚਰ ਕਿਹੜਾ, ਜਿੱਦਾਂ ਹੁਣ ਮੰਨ ਲਾ ਆਪਾਂ ਕਿਸੇ ਨਾਲ ਵੀ ਚੈਟ ਕਰਦੇ, ਜਿੱਦਾਂ ਮੰਨ ਲਓ ਇੱਥੇ ਆਪਾਂ ਚੈਟ ਕੀਤੀ ਹੈ। ਕਰਨ ਤੋਂ ਬਾਅਦ ਆਪਾਂ ਕੀ ਕਰਨਾ, ਇੱਥੇ ਤਿੰਨ ਬਿੰਦੂ ਬਣੇ ਤੇ ਕਲਿੱਕ ਕਰਨਾ। ਕਰਨ ਤੋਂ ਬਾਅਦ ਆਪਾਂ ਸੈਟਿੰਗ 'ਤੇ ਜਾਣਾ। ਸੈਟਿੰਗ 'ਤੇ ਜਾਣ ਤੋਂ ਆਪਾਂ ਕਲੀਅਰ ਚੈਟ 'ਤੇ ਜਾਣਾ। ਤਾਂ ਪਹਿਲਾਂ ਕੀ ਹੁੰਦਾ ਸੀਗਾ, ਪਹਿਲਾਂ ਮਤਲਬ ਜਦੋਂ ਕਲੀਅਰ ਚੈਟ ਇੱਕ ਇਕੱਲਾ ਲਿਖਿਆ ਹੁੰਦਾ ਸੀ, ਹੈ ਨਾ, ਉਹਦੇ ਵਿੱਚ ਕੀ ਹੁੰਦਾ ਸੀ, ਜਿੰਨਾ ਵੀ ਆਪਾਂ ਉਹਦੇ ਵਿੱਚ ਡਾਟਾ ਹੁੰਦਾ, ਚਾਹੇ ਤੁਸੀਂ ਚੈਟ ਕੀਤੀ ਉਹ, ਫੋਟੋਆਂ, ਵੀਡੀਓ ਜਾਂ ਕੁਛ ਵੀ ਆ, ਸਾਰਾ ਇੱਕੋ ਵਾਰੀ ਡਿਲੀਟ ਹੋ ਜਾਂਦਾ ਸੀ। ਤਾਂ ਹੁਣ ਇਹਦੇ ਵਿੱਚ ਕੀ ਹੈ, ਜਿੱਦਾਂ ਆਪਾਂ ਇੱਥੇ ਮੀਡੀਆ ਫਾਈਲ 'ਤੇ ਕਲਿੱਕ ਕਰਨਾ, ਤਾਂ ਤੁਸੀਂ ਇੱਥੋਂ ਮਤਲਬ ਸਿਲੈਕਟ ਕਰ ਸਕਦੇ ਆ ਵੀ ਮਤਲਬ ਇਕੱਲੀਆਂ ਫੋਟੋਆਂ ਕੱਟਣੀਆਂ ਜਾਂ ਆਡੀਓ ਕੱਟਣੀ ਆ ਜਾਂ ਹੋਰ ਵੀ ਕੁਛ ਕੱਟਣਾ, ਹੈ ਨਾ। ਤਾਂ ਇਕੱਲੀ ਇਕੱਲੀ ਚੀਜ਼ਾਂ ਨੂੰ ਸਿਲੈਕਟ ਕਰਕੇ ਕੱਟ ਸਕਦੇ, ਜੋ ਚੀਜ਼ ਤੁਸੀਂ ਰੱਖਣੀ ਉਹ ਰੱਖ ਸਕਦੇ ਆ। ਤਾਂ ਬੜੇ ਘੈਂਟ ਫੀਚਰ ਆ, ਤਾਂ ਤੁਸੀਂ ਅਪਡੇਟ ਕਰਕੇ ਜ਼ਰੂਰ ਦੇਖੋ ਅਤੇ ਚੈੱਕ ਕਰੋ, ਤੁਹਾਨੂੰ ਫੀਚਰ ਮਿਲ ਗਿਆ। ਜੇਕਰ ਮਿਲ ਗਿਆ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰਿਓ। ਅਤੇ ਬਾਕੀ ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।